ਹਾਂਜੀ, ਸਤਿ ਸ਼੍ਰੀ ਅਕਾਲ ਸ਼ਹਿਰ ਨਿਵਾਸੀਓ, ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਆਪਣਾ ਤੁਹਾਡਾ ਰਾਜੂ ਸਤਿਆਲ। ਜਿਵੇਂ ਆਪਾਂ ਸਭ ਨੂੰ ਪਤਾ ਹੈ ਬਈ ਰੋਪੜ ਸ਼ਹਿਰ ਦੇ ਵਿੱਚ ਸਫਾਈ ਸੇਵਕਾਂ ਨੇ ਹੜਤਾਲ ਕੀਤੀ ਹੋਈ ਹੈ, ਜਿਸ ਦੇ ਨਾਲ ਮਹਾਂਮਾਰੀ ਫੈਲਣ ਦਾ ਖਤਰਾ ਬਣਿਆ ਹੋਇਆ। ਅਸੀਂ ਕੋਈ ਤਿੰਨ ਕੁ ਦਿਨ ਪਹਿਲਾਂ ਮੈਂ ਤੇ ਮੇਰੇ ਵੱਡੇ ਵੀਰ ਪੋਮੀ ਸੋਨੀ ਨੇ, ਜੋ ਕਾਉਂਸਲਰ ਹੈ ਮੇਰੇ ਨਾਲ, ਮੇਰਾ ਸਾਥੀ ਹੈ, ਅਸੀਂ ਉਹਨਾਂ ਨੂੰ ਮਨਾ ਕੇ ਹੜਤਾਲ ਉਹਨਾਂ ਦੀ ਖੁਲਵਾ ਦਿੱਤੀ ਸੀਗੀ। ਫਿਰ ਕੋਈ ਸ਼ਰਾਰਤੀ ਅਨਸਰ, ਮੈਨੂੰ ਨਹੀਂ ਪਤਾ, ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ ਵੀ ਕੀ ਹੋਇਆ ਕੀ ਨਹੀਂ ਹੋਇਆ, ਉਹ ਦੁਬਾਰਾ ਉਹਨਾਂ ਨੇ ਹੜਤਾਲ ਤੇ ਚਲੇ ਗਏ ਸੀਗੇ ਮੇਰੇ ਭਰਾ। ਸੋ ਅੱਜ ਫੇਰ ਸਾਡੀ ਮੀਟਿੰਗ ਹੋਈ ਸੀਗੀ, ਹੁਣ ਉਹ ਰਾਤੀ ਕੰਮ ਕਰਨ ਨੂੰ ਮੇਰੇ ਵੀਰ ਤਿਆਰ ਹੋ ਗਏ ਨੇ। ਸੋ ਆਪਾਂ ਅੱਜ ਰਾਤੀ ਸਾਡਾ ਜਿਹੜਾ ਸ਼ਹਿਰ ਦਾ ਕੂੜਾ ਕਰਕਟ ਹੈ, ਕਾਫੀ ਸਫਾਈ ਅਸੀਂ ਉਹਦੀ ਰਾਤੀ ਕਰਨੀ ਹੈ ਤੇ ਉਹ ਲੱਗਦਾ ਵੀ ਸਾਨੂੰ ਅੱਜ ਵੀ ਰਾਤੀ ਸਾਢੇ ਬਾਰਾਂ ਇੱਕ ਵੱਜ ਜਾਣਾ ਰਾਤ ਦਾ ਸਫਾਈ ਕਰਾਉਂਦਿਆਂ ਦਾ। ਸੋ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਵੀ ਉਸ ਦਿਨ ਮੇਰਾ ਵੀਰ ਬਰਿੰਦਰ ਸਿੰਘ ਢਿੱਲੋਂ, ਜੋ ਕਾਂਗਰਸ ਪਾਰਟੀ ਦੇ ਲੀਡਰ ਹੈ, ਉਹ ਲਾਈਵ ਹੋ ਗਿਆ ਸੀਗਾ ਜਿੱਥੇ ਜਿੱਥੇ ਕੂੜਾ ਕਰਕਟ ਪਿਆ ਹੋਇਆ। ਮੈਂ ਤਾਂ ਵੈਸੇ ਦੇਖੋ ਇਹਨਾਂ ਗੱਲਾਂ ਕਦੀ ਪੈਂਦਾ ਨਹੀਂ, ਨਾ ਮੈਂ ਕਦੀ ਨੈਗੇਟਿਵ ਸੋਚ ਰੱਖੀ ਆ ਆਪਣੀ ਤੇ ਨਾ ਮੈਂ ਕਦੀ ਨੈਗੇਟਿਵ ਕਦੀ ਗੱਲ ਕੀਤੀ ਹੈ। ਪਰ ਮੈਨੂੰ ਕਿਸੇ ਨੇ ਵੀਡੀਓ ਭੇਜੀ ਓਨੀ ਕੁ ਮੇਰੀ ਕਟਿੰਗ ਕਰਕੇ, ਉਹ ਦੋ ਐਮਸੀਆਂ ਨੂੰ ਲੈ ਕੇ ਨਾਲ ਸ਼ਹਿਰ 'ਚ ਵਿਜ਼ਿਟ ਕਰ ਰਿਹਾ ਸੀਗਾ, ਜਿੱਥੇ ਜਿੱਥੇ ਕੂੜਾ ਪਿਆ ਹੋਇਆ ਉੱਥੇ ਘੁੰਮ ਰਿਹਾ ਸੀਗਾ। ਉਹ ਕਰਦੇ ਕਰਦੇ ਗਿਆਨੀ ਜ਼ੈਲ ਸਿੰਘ ਨਗਰ ਦੇ ਵਿੱਚ ਵੀ ਉਹ ਆ ਗਿਆ, ਜਿੱਥੇ ਉਹ ਆ ਕੇ ਕਹਿੰਦਾ, ਪੁੱਛਦੇ ਆ ਵੀ ਇਹ ਵਾਰਡ ਕਿਹਦਾ ਹੈ। ਜਿਸ ਬੰਦੇ ਨੂੰ ਪੁੱਛਿਆ ਉਹ ਬੰਦਾ ਮੇਰਾ ਨਾਂ ਲੈਣ ਲੱਗਿਆ, ਉਹਦੀ ਲੱਤਾਂ ਕੰਬਣ ਲੱਗ ਗਈਆਂ। ਮੈਂ ਕਿਹਾ ਵੀ ਚਲੋ, ਮੈਂ ਦੇਖੀ ਵੀਡੀਓ ਬਾਰ-ਬਾਰ ਦੇਖੀ, ਮੈਂ ਕਿਹਾ ਸ਼ਾਇਦ ਪਤਾ ਨਹੀਂ ਕਿਉਂ ਮੇਰੇ ਵੀ ਇੰਨਾ ਡਰ ਨਾ ਮੇਰੇ ਤੋਂ। ਮੈਂ ਤੂੰ ਉਹੀ ਬੰਦਾ ਹੈ ਜਿਹੜਾ ਜਦੋਂ ਇੱਥੇ ਕੌਂਸਲਰ ਬਣਿਆ ਪਹਿਲੇ ਦਿਨ ਤੋਂ ਮੇਰੇ ਕੋਲ ਆਇਆ ਸੀਗਾ ਵੀ ਰਾਜੂ ਭਾਜੀ ਤੁਸੀਂ ਮੇਰੀ ਮਦਦ ਕਰੋ। ਤੁਹਾਨੂੰ ਯਾਦ ਹੋਣਾ ਤੈਨੂੰ ਬਈ ਤੂੰ ਮੇਰੇ ਤੋਂ ਪਾਰਕ ਦੀ ਚਾਬੀ ਲੈ ਗਿਆ ਸੀਗਾ ਵੀ ਸਾਨੂੰ ਮਸ਼ੀਨ ਚਲਾਉਣੀ ਹੈ। ਉਹ ਚਾਬੀ ਮੈਨੂੰ ਅੱਜ ਤੱਕ ਨਹੀਂ ਮਿਲੀ। ਮੈਂ ਗਿਆਨੀ ਜ਼ੈਲ ਸਿੰਘ ਨਗਰ ਦਾ ਪ੍ਰੈਜ਼ੀਡੈਂਟ ਹਾਂ, ਵੈਲਫੇਅਰ ਸਾਡੀ ਐਸੋਸੀਏਸ਼ਨ ਹੈ। ਸੋ ਮੈਂ ਇਹ ਨਹੀਂ ਕਹਿੰਦਾ ਬਈ ਤੁਸੀਂ ਇਸ ਤਰ੍ਹਾਂ ਦੀਆਂ ਗੱਲਾਂ ਕਰੋ। ਫਿਰ ਐਮਐਲਏ ਸਾਹਿਬ ਨੂੰ ਤੁਸੀਂ ਕਹਿੰਦੇ ਹੋ ਬੰਦਾ ਚੰਗਾ ਬੋਲਦੇ ਹੋ, ਉਹਦੇ ਵਿੱਚ ਵੀ ਤੁਹਾਡੀ ਆਪਣੀ ਰਾਜਨੀਤੀ ਹੋ ਸਕਦੀ ਹੈ। ਫਿਰ ਢਿੱਲੋਂ ਸਾਹਿਬ ਤੁਸੀਂ ਪੁੱਛਿਆ, ਕਿਹਾ ਵੀ ਆਪਣੇ ਐਮਸੀ ਨੂੰ ਕਿਹਾ, ਉਹਦੇ ਜਿਹਦਾ ਨਾਂ ਚਰਨਜੀਤ ਸਿੰਘ ਹੈ, ਤੁਸੀਂ ਉਹਨੂੰ ਕਿਹਾ ਵੀ ਇਹ ਕਿਹਦਾ ਵਾਰਡ ਹੈ। ਉਹ ਬੰਦਾ ਕਹਿਣ ਲੱਗਾ ਇਹ ਜੀ ਉਹ ਜੀ ਇਹ ਜੀ ਇਹ ਰਾਜੂ ਸਤਿਆਲ ਦਾ ਵਾਰਡ ਹੈ। ਤੁਸੀਂ ਕਿਹਾ ਵੀ ਜਿਹੜਾ ਚੱਢਾ ਸਾਹਿਬ ਦਾ ਖਾਸਮ ਖਾਸ ਹੈ, ਉਹ ਕਹਿੰਦਾ ਹਾਂਜੀ। ਢਿੱਲੋਂ ਸਾਹਿਬ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਮੈਂ ਖਾਸਮ ਖਾਸ ਹੈਗਾ ਐਮਐਲ ਸਾਹਿਬ ਦਾ, ਐਮਐਲਏ ਸਾਹਿਬ ਦਾ ਖਾਸਮ ਖਾਸ ਮੈਂ ਇਸ ਕਰਕੇ ਹਾਂ ਕਿਉਂਕਿ ਉਹ ਸਾਡੇ ਨਾਲ ਪੂਰਾ ਨਿਭਦੇ ਨੇ, ਪੂਰਾ ਖੜਦੇ ਨੇ। ਢਿੱਲੋਂ ਸਾਹਿਬ, ਤੁਸੀਂ ਇੱਕ ਗੱਲ ਦਾ ਮੈਨੂੰ ਜਵਾਬ ਦਿਓ, ਤੁਸੀਂ ਤਾਂ ਕਿਸੇ ਦੇ ਖਾਸਮ ਖਾਸ ਨਹੀਂ ਰਹੇ ਨਾ। ਜਿਹੜਾ ਤੁਹਾਡਾ ਪ੍ਰਧਾਨ ਛਾਤੀ ਠੋਕ ਠੋਕ ਕੇ ਕਹਿੰਦਾ ਸੀਗਾ ਮੈਂ ਬਰਿੰਦਰ ਢਿੱਲੋਂ ਦਾ, ਢਿੱਲੋਂ ਬਰਿੰਦਰ ਮੇਰਾ। ਢਿੱਲੋਂ ਸਾਹਿਬ, ਤੁਸੀਂ ਤਾਂ ਉਹਨੂੰ ਵਿਚਕਾਰ ਵਿਚਾਰ ਨੂੰ ਛੱਡ ਕੇ ਚਲੇ ਗਏ, ਉਹਦੀ ਤੁਸੀਂ ਬੇੜੀ ਅੱਜ ਹੀ ਡੋਬੀ ਹੈ। ਉਹ ਵਿਚਾਰਾ ਹਾਲੇ ਤੱਕ, ਅੱਜ ਮੀਟਿੰਗ ਸੀਗੀ, ਮੀਟਿੰਗ 'ਚ ਨਹੀਂ ਆ ਪਾਇਆ। ਸੋ ਮੈਂ ਕਹਿਣਾ ਵੀ ਇਸ ਤਰ੍ਹਾਂ ਦੀ ਗੱਲਾਂ ਆਪਾਂ ਨਾ ਕਰੀਏ। ਸ਼ਹਿਰ 'ਚ ਕੂੜਾ ਕਰਕਟ ਪਿਆ ਹੈ, ਇਹ ਚੱਲਿਆ ਕਰਦੀਆਂ ਹੜਤਾਲਾਂ ਹਰ ਸਰਕਾਰ 'ਚ ਹੋਇਆ ਕਰਦੀਆਂ, ਹਰ ਚੱਲ ਚੱਲਿਆ ਕਰਦੀਆਂ। ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦਿੰਦਾ, ਅੱਜ ਤੋਂ ਸਾਢੇ ਤਿੰਨ ਚਾਰ ਸਾਲ ਪਹਿਲਾਂ ਪੂਰੇ ਪੰਜਾਬ 'ਚ ਹੜਤਾਲ ਸੀਗੀ, ਬਾਈ ਦਿਨ ਉਹ ਹੜਤਾਲ ਚੱਲੀ। ਤੁਹਾਡੇ ਵੀਰ ਵੀਰ ਨੇ, ਰਾਜੂ ਨੇ ਸ਼ਰਾਬ ਜਿੱਥੇ ਜਿੱਥੇ ਕੂੜੇ ਢੇਰ ਸੀਗਾ ਉੱਥੇ ਜਾ ਕੇ ਮੈਂ ਭੁੱਖ ਹੜਤਾਲ ਕੀਤੀ ਸਫਾਈ ਸੇਵਕਾਂ ਦੇ ਹੱਕ 'ਚ, ਵੀ ਇਹਨਾਂ ਦੀ ਮੰਗਾਂ ਬਿਲਕੁਲ ਜਾਇਜ਼ ਨੇ, ਵੀ ਪੰਜਾਬ ਸਰਕਾਰ ਨੂੰ ਇਹਨਾਂ ਦੀ ਗੱਲਾਂ ਮੰਨ ਲੈਣੀ ਚਾਹੀਦੀਆਂ। ਢਿੱਲੋਂ ਸਾਹਿਬ, ਗੱਲ ਹੁਣ ਵੀ ਉਹੀ ਹੈ, ਮੰਗਾਂ ਮੈਂ ਕਹਿੰਦਾ ਇਹਨਾਂ ਦੇ ਜਾਇਜ਼ ਨੇ ਬਿਲਕੁਲ, ਪਰ ਅੱਜ ਸਾਡੇ ਐਮਐਲਏ ਸਾਹਿਬ ਨੇ ਬੜੇ ਇਹਨਾਂ ਨੂੰ ਤਰੀਕੇ ਨਾਲ ਪਿਆਰ ਨਾਲ ਸਮਝਾਇਆ ਵੀ ਤੁਹਾਡਾ ਕੋਈ ਨੁਕਸਾਨ ਨਹੀਂ ਮੈਂ ਹੋਣ ਦਿੰਦਾ, ਆਊਟਸੋਰਸਿਸ ਤੁਹਾਨੂੰ ਕਦੀ ਨਹੀਂ ਮੈਂ ਜਾਣ ਦਿੰਦਾ। ਇਸ ਇਸ ਕਰਕੇ ਉਹ ਐਮਐਲਏ ਸਾਹਿਬ ਦੀਆਂ ਗੱਲਾਂ ਨੂੰ ਤੋਂ ਪ੍ਰਭਾਵਿਤ ਹੋ ਕੇ ਉਹ ਸਾਡੀਆਂ ਗੱਲਾਂ ਫੇਰ ਮੰਨਦੇ ਨੇ। ਮੈਂ ਇੱਕ ਗੱਲ ਤੁਹਾਨੂੰ ਫੇਰ ਕਹਿਣਾ, ਇੱਕ ਗੱਲ ਤੁਹਾਨੂੰ ਹੋਰ ਬੜੀ ਮਜ਼ੇਦਾਰ ਦੱਸਦਾ ਸ਼ਹਿਰ ਵਾਸੀਓ, ਕਈ ਜਗ੍ਹਾ ਦੇ ਉੱਤੇ ਸ਼ਹਿਰ ਦੇ ਜਿੱਥੇ ਸੀਵਰੇਜ ਬਲਾਕ ਹੋਇਆ ਹੋਇਆ, ਮਿਊਨਿਸਪਲ ਕਮੇਟੀ ਦੇ ਜਿਹੜੇ ਸੇਵਾਦਾਰ ਨੇ ਉਹ ਦਸ ਦਿਨ ਵਿੱਚ ਬੋਰੀਆਂ ਫਸਾਈਆਂ ਹੋਈਆਂ ਨੇ। ਸੋ ਇਹੋ ਜਿਹੀਆਂ ਸ਼ਰਾਰਤਾਂ ਆਪਾਂ ਨਾ ਕਰੀਏ ਜਿਹਦੇ ਨਾਲ ਸਾਰੇ ਲੋਕ ਤੰਗ ਹੋਣ। ਸੋ ਮੈਂ ਇਹ ਦੇਖੋ ਪਾਰਟਿਕੂਲਰ ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ, ਮੈਨੂੰ ਪਤਾ ਹੈ ਸਾਰਿਆਂ ਨੂੰ ਵੀ ਵਿੱਚ ਬੋਰੀਆਂ ਇਹਦੇ ਕਿਹਨੇ ਫਸਾਈਆਂ, ਬੰਦੇ ਦਾ ਨਾਮ ਕੀ ਹੈ। ਸੋ ਆਪਾਂ ਇਸ ਗੱਲ ਤੋਂ ਉੱਪਰ ਉੱਠ ਕੇ ਸ਼ਹਿਰ ਦਾ ਸਾਥ ਦਈਏ, ਆਪਣੇ ਵਾਰਡ ਦਾ ਸਾਥ ਦਈਏ, ਆਪਣੇ ਵਾਰਡ ਦੇ ਕੰਮ ਕਰਾਈਏ। ਅੱਜ ਮੀਟਿੰਗ ਸੀਗੀ ਮਿਊਨਿਸਪੈਲਿਟੀ ਕਮੇਟੀ ਦੇ ਵਿੱਚ, ਬੜੇ ਚਿਰਾਂ ਬਾਅਦ ਮੀਟਿੰਗ ਹੋਈ ਹੈ, ਜਿਹੜੀ ਬੜੇ ਸੁਖਾਵੇਂ ਮਾਹੌਲ 'ਚ ਹੋਈ ਹੈ ਮੀਟਿੰਗ। ਸਾਨੂੰ ਕਦੇ ਖੁਸ਼ੀ ਹੈ, ਸਾਡੇ ਚੌਦਾਂ ਪੰਦਰਾਂ ਐਮਸੀ ਭੈਣ ਭਰਾ ਉੱਥੇ ਇਕੱਠੇ ਹੋਏ ਸੀ, ਸਾਰੇ ਸ਼ਹਿਰ ਦੇ ਕੰਮ ਪਾਸ ਕੀਤੇ, ਜਿਹਦੇ ਵੀਹ ਬਾਈ ਕਰੋੜ ਦੇ ਕੋਈ ਕੰਮ ਨੇ। ਮੇਰਾ ਏਜੰਡਾ ਹੈਗਾ ਵੀਹ ਬਾਈ ਕਰੋੜ ਦੇ ਕੰਮ ਇਹਦੇ 'ਚ ਪਏ ਹੋਏ ਨੇ। ਹਰ ਐਮਸੀ ਦਾ ਜੋ ਐਮਸੀ ਦੀ ਡਿਮਾਂਡ ਸੀਗੀ ਉਹ ਐਮਸੀ ਦਾ ਬਜਟ ਬਣਿਆ ਹੋਇਆ, ਉਹ ਇਹਦੇ ਵਿੱਚ ਕੰਮ 'ਚ ਪੈ ਚੁੱਕਾ ਹੈ। ਸੋ ਐਮਐਲਏ ਸਾਹਿਬ ਦੀ ਡਿਊਟੀ ਬਣਦੀ ਆ, ਉਹਨਾਂ ਨੇ ਫੰਡ ਲਿਆਉਣੇ ਆ, ਫੰਡ ਰੇਜ਼ ਕਰ ਲੈਣੇ ਆ, ਔਰ ਸਾਡਾ ਕੰਮ ਇਹ ਪੰਜ ਛੇ ਮਹੀਨੇ ਵਿੱਚ ਵਿੱਚ ਤੁਹਾਨੂੰ ਹੁੰਦਾ ਹੋਇਆ ਮਿਲੇਗਾ। ਸੋ ਮੈਂ ਤਾਂ ਇਹ ਕਹਿਣਾ ਵੀ ਜਿਹੜਾ ਬੰਦਾ ਕੋਈ ਕੰਮ ਕਰਦਾ ਨਾ, ਉਹਦੇ ਜ਼ਰੂਰ ਹਰ ਕੋਈ ਬੰਦਾ ਉਹਦਾ ਦੁਸ਼ਮਣ ਬਣ ਜਾਂਦਾ ਹੈ ਜਿਹੜਾ ਉਹਦੀ ਨੈਗੇਟਿਵ ਸੋਚ ਦਾ ਮਾਲਕ ਹੁੰਦਾ ਹੈ। ਜਿਹੜਾ ਬੰਦਾ ਨੈਗੇਟਿਵ ਸੋਚ ਦਾ ਮਾਲਕ ਹੋਊਗਾ ਉਹ ਕੰਮ ਕਰਨ ਵਾਲੇ ਬੰਦੇ ਨੂੰ ਕੰਮ ਕਰਨ ਵਿੱਚ ਲੱਤਾਂ ਡਾਊਗਾ ਹੀ ਡਾਊਗਾ। ਇਸ ਕਰਕੇ ਆਪਾਂ ਰਾਜਨੀਤੀ ਨਾ ਖੇਡੀਏ, ਸ਼ਹਿਰ ਵਾਸੀਆਂ ਦਾ ਸਾਥ ਦਈਏ। ਜਿੱਥੇ ਜਿੱਥੇ ਕੂੜਾ ਡੰਪ ਕਰਕਟ ਬਣਿਆ ਹੋਇਆ ਹੈ, ਆਪਾਂ ਆਪਣੇ ਸਫਾਈ ਸੇਵਕ ਭਰਾਵਾਂ ਨੂੰ ਅਪੀਲ ਕਰੀਏ ਵੀ ਆਓ ਭਰਾਓ ਆਪਾਂ ਹੁਣ ਚੱਕੀਏ, ਬਹੁਤ ਬਹੁਤ ਚਿਰ ਹੋ ਗਿਆ। ਸੋ ਇਸ ਕਰਕੇ ਮੈਂ ਫੇਰ ਤੁਹਾਨੂੰ ਅਪੀਲ ਕਰਦਾ ਬਈ ਤੁਸੀਂ ਆਏ, ਜ਼ਰੂਰ ਆਏ। ਇੱਕ ਤਾਂ ਤੁਸੀਂ ਦਿਖੇ ਬਹੁਤ ਦੇਰ ਬਾਅਦ ਢਿੱਲੋਂ ਸਾਹਿਬ ਸ਼ਹਿਰ ਨੂੰ, ਤੁਸੀਂ ਤਾਂ ਗਾਇਬ ਹੋ ਗਏ ਸੀ ਕਿਧਰੇ। ਚਲੋ ਤੁਸੀਂ ਆਏ, ਤੁਹਾਡਾ ਆਇਆਂ ਨੂੰ ਜੀ ਆਇਆਂ ਨੂੰ ਸ਼ਹਿਰ ਦੇ ਵਿੱਚ। ਫਿਰ ਮੈਂ ਤੁਹਾਨੂੰ ਫਿਰ ਇਹੀ ਕਹਿਣਾ ਬਈ ਆਪਾਂ ਭਰਾ ਭਰਾ ਹੈਗੇ, ਭਰਾ ਹੀ ਬਣ ਕੇ ਰਹਿਣਾ। ਸੋ ਪਲੀਜ਼ ਇਸ ਤਰ੍ਹਾਂ ਦੀ ਗਲਤ ਰਾਜਨੀਤੀ ਨਾ ਖੇਡੋ ਤਾਂ ਕਿ ਲੋਕਾਂ ਦੇ ਵਿੱਚ ਤੁਹਾਡਾ ਪ੍ਰਤੀ ਗਲਤ ਪ੍ਰਭਾਵ ਜਾਵੇ। ਸਤਿ ਸ਼੍ਰੀ ਅਕਾਲ, ਧੰਨਵਾਦ।